ਨਮਸਕਾਰ, DainikSavera ਟੀਵੀ ਦੇਖ ਰਹੇ ਹੋ ਤੁਸੀਂ। ਤਾਂ ਬੇਹੱਦ ਹੀ ਜ਼ਿਆਦਾ ਦੁਖਦਾਈ ਤੇ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਚਾਈਨਾ ਡੋਰ ਨੇ ਇੱਕ ਹੋਰ ਮਾਸੂਮ ਬੱਚੇ ਦੀ ਜਾਨ ਲੈ ਲਈ ਹੈ। ਦਰਅਸਲ ਮਾਸੂਮ ਬੱਚਾ ਛੱਤ ਤੇ ਚੜ੍ਹ ਕੇ ਪਤੰਗ ਉਡਾ ਰਿਹਾ ਸੀ ਕਿ ਇਸ ਦੌਰਾਨ ਚਾਈਨਾ ਡੋਰ ਦੇ ਵੱਲੋਂ ਉਸ ਦੇ ਵੱਲੋਂ ਪਤੰਗ ਉਡਾਈ ਜਾ ਰਹੀ ਸੀ ਤੇ ਚਾਈਨਾ ਡੋਰ ਹਾਈ ਵੋਲਟੇਜ ਤਾਰ ਦੇ ਨਾਲ ਛੂ ਜਾਂਦੀ ਹੈ, ਜਿਸ ਕਰਕੇ ਕਰੰਟ ਆ ਜਾਂਦਾ ਹੈ ਚਾਈਨਾ ਡੋਰ ਦੇ ਵਿੱਚ ਤੇ ਬੱਚਾ ਜਿਹੜਾ ਆ ਕਰੰਟ ਦੀ ਲਪੇਟ ਦੇ ਵਿੱਚ ਆ ਜਾਂਦਾ ਹੈ। ਗੰਭੀਰ ਹਾਲਤ ਦੇ ਵਿੱਚ ਉਸ ਨੂੰ ਹਸਪਤਾਲ ਪਹੁੰਚਾਇਆ ਜਾਂਦਾ ਹੈ, ਜਿੱਥੇ ਡਾਕਟਰਾਂ ਦੇ ਵੱਲੋਂ ਜਾਂਚ ਕਰਨ ਤੋਂ ਬਾਅਦ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਜਾਂਦਾ ਹੈ। ਬੇਹੱਦ ਹੀ ਜ਼ਿਆਦਾ ਇਹ ਮੰਦਭਾਗੀ ਖਬਰ ਆ ਜਿਹੜੀ ਤਰਨ ਤਾਰਨ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਛੇ ਸਾਲ ਦੇ ਮਾਸੂਮ ਬੱਚੇ ਦੀ ਜਾਨ ਚਲੀ ਗਈ ਹੈ ਚਾਈਨਾ ਡੋਰ ਦੇ ਕਾਰਨ। ਤਾਂ ਅਜਿਹੀਆਂ ਕਈ ਖਬਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਚਾਈਨਾ ਡੋਰ ਦੇ ਨਾਲ ਗੜਾ ਗਲਾ ਕੱਟਣ ਦੇ ਨਾਲ ਕਈਆਂ ਦੀਆਂ ਮੌਤਾਂ ਹੋ ਰਹੀਆਂ ਨੇ, ਪਰ ਇਹ ਮਾਮਲਾ ਬਿਲਕੁਲ ਹੀ ਜ਼ਿਆਦਾ ਅਲੱਗ ਆ, ਜਿੱਥੇ ਬੱਚੇ ਦੇ ਵੱਲੋਂ ਛੱਤ ਤੇ ਚੜ੍ਹ ਕੇ ਪਤੰਗ ਉਡਾਈ ਜਾ ਰਹੀ ਸੀ ਚਾਈਨਾ ਡੋਰ ਦੀ ਮਦਦ ਦੇ ਨਾਲ ਕਿ ਇਸ ਦੌਰਾਨ ਵੱਡਾ ਹਾਦਸਾ ਵਾਪਰ ਜਾਂਦਾ ਹੈ। ਦਰਅਸਲ ਚਾਈਨਾ ਡੋਰ ਹਾਈ ਵੋਲਟੇਜ ਤਾਰ ਦੇ ਨਾਲ ਛੂ ਜਾਂਦੀ ਹੈ, ਜਿਸ ਕਰਕੇ ਕਰੰਟ ਆ ਜਾਂਦਾ ਹੈ ਤੇ ਬੱਚਾ ਗੰਭੀਰ ਹਾਲਤਾਂ ਦੇ ਵਿੱਚ ਹਸਪਤਾਲ ਪਹੁੰਚਾਇਆ ਜਾਂਦਾ ਹੈ, ਜਿੱਥੇ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਜਾਂਦਾ ਹੈ। ਤਾਂ ਤਰਨਤਾਰਨ ਸ਼ਹਿਰ ਦੇ ਫਤਿਹਚੱਕ ਕਲੋਨੀ ਦੇ ਵਿੱਚ ਇਹ ਪੂਰਾ ਹਾਦਸਾ ਵਾਪਰਿਆ ਛੇ ਸਾਲ ਦੇ ਬੱਚੇ ਦੇ ਨਾਲ ਤੇ ਬੱਚੇ ਦੀ ਮੌਤ ਹੋ ਚੁੱਕੀ ਹੈ। ਪਰਿਵਾਰਕ ਮੈਂਬਰਾਂ ਦਾ ਹਾਲ ਦੇਖਿਆ ਨਹੀਂ ਜਾਂਦਾ, ਪਰਿਵਾਰ ਭੁੱਬਾਂ ਮਾਰ-ਮਾਰ ਕੇ ਰੋ ਰਿਹਾ ਹੈ, ਜਿਨ੍ਹਾਂ ਦਾ ਮਾਸੂਮ ਬੱਚਾ ਇਸ ਜਹਾਨ ਤੋਂ ਚਲਾ ਗਿਆ ਹੈ। ਛੇ ਸਾਲ ਦਾ ਇਹ ਬੱਚਾ ਆ ਜਿਸ ਦੀ ਚਾਈਨਾ ਡੋਰ ਨੇ ਜਾਨ ਲੈ ਲਈ ਆ। ਮਾਂ ਦੇਖੋ ਕਿਵੇਂ ਰੋ ਰਹੀ ਹੈ ਭੁੱਬਾਂ ਮਾਰ-ਮਾਰ ਕੇ ਕਿ ਮੈਨੂੰ ਮੇਰਾ ਮੁੰਡਾ ਦੇ ਦਿਓ। ਉੱਥੇ ਹੀ ਪਿਓ ਦੇ ਵੱਲੋਂ ਵੀ ਹਸਪਤਾਲ ਜਾ ਕੇ ਬੱਚੇ ਨੂੰ ਆਵਾਜ਼ਾਂ ਲਗਾਈਆਂ ਜਾ ਰਹੀਆਂ ਨੇ ਕਿ ਆ ਪੁੱਤ ਚਲੀਏ। ਤਾਂ ਪਰਿਵਾਰਕ ਮੈਂਬਰਾਂ ਦਾ ਇਹ ਦੁੱਖ ਦੇਖਿਆ ਨਹੀਂ ਜਾਂਦਾ, ਜਿਨ੍ਹਾਂ ਦੇ ਮਾਸੂਮ ਬੱਚੇ ਦੀ ਜਾਨ ਚਲੀ ਗਈ ਆ। ਤਾਂ ਅਜਿਹੇ 'ਚ ਅਸੀਂ ਤੁਹਾਡੇ ਅੱਗੇ ਇਹੀ ਅਪੀਲ ਕਰ ਰਹੇ ਹਾਂ, ਰੋਜ਼ ਅਸੀਂ ਤੁਹਾਨੂੰ ਅਜਿਹੀਆਂ ਕਈ ਵੱਡੀਆਂ ਖਬਰਾਂ ਦਿਖਾ ਰਹੇ ਹਾਂ, ਜਿੱਥੇ ਚਾਈਨਾ ਡੋਰ ਲੋਕਾਂ ਦੇ ਲਈ ਕਿੰਨਾ ਆਤੰਕ ਵਧ ਕੇ ਆਈ ਬਣ ਕੇ ਆਈ ਹੈ, ਕਿਵੇਂ ਚਾਈਨਾ ਡੋਰ ਲੋਕਾਂ ਦੀਆਂ ਜਾਨਾਂ ਲੈ ਰਹੀਆਂ ਨੇ, ਇਹ ਅਸੀਂ ਤੁਹਾਨੂੰ ਹਰ ਰੋਜ਼ ਖਬਰਾਂ ਦਿਖਾ ਰਹੇ ਹਾਂ। ਤਾਂ ਇਸ ਕਰਕੇ ਅਸੀਂ ਤੁਹਾਡੇ ਅੱਗੇ ਹੱਥ ਜੋੜ ਕੇ ਅਪੀਲ ਕਰਦੇ ਹਾਂ ਕਿ ਚਾਈਨਾ ਡੋਰ ਦੀ ਵਰਤੋਂ ਨਾ ਕਰੋ, ਨਾ ਹੀ ਇਸ ਨੂੰ ਵੇਚੋ ਤੇ ਨਾ ਹੀ ਇਸ ਨੂੰ ਖਰੀਦੋ, ਕਿਉਂਕਿ ਚਾਈਨਾ ਡੋਰ ਦੇ ਨਾਲ ਕਈ ਜਾਨਾਂ ਜਾ ਚੁੱਕੀਆਂ ਨੇ ਤੇ ਇਸ ਮਾਸੂਮ ਬੱਚੇ ਨੂੰ ਵੀ ਚਾਈਨਾ ਡੋਰ ਨੇ ਲੈ ਲਿਆ ਏ, ਜਿਹੜਾ ਛੱਤ ਤੇ ਚੜ੍ਹ ਕੇ ਚਾਈਨਾ ਡੋਰ ਦੀ ਮਦਦ ਦੇ ਨਾਲ ਪਤੰਗ ਉਡਾ ਰਿਹਾ ਹੁੰਦਾ ਹੈ ਕਿ ਇਸ ਦੌਰਾਨ ਹਾਈ ਵੋਲਟੇਜ ਤਾਰ ਦੇ ਨਾਲ ਚਾਈਨਾ ਡੋਰ ਜਾ ਲੱਗਦੀ ਆ, ਜਿਸ ਕਰਕੇ ਕਰੰਟ ਲੱਗਣ ਕਾਰਨ ਇਸ ਮਾਸੂਮ ਬੱਚੇ ਦੀ ਜਾਨ ਚਲੀ ਗਈ ਹੈ। ਪਰਿਵਾਰ ਦੇ ਵੱਲੋਂ ਭੁੱਬਾਂ ਮਾਰ-ਮਾਰ ਕੇ ਆਪਣਾ ਦੁੱਖ ਜ਼ਾਹਿਰ ਕੀਤਾ ਜਾ ਰਿਹਾ ਹੈ। ਦੁੱਖ ਜਿਹੜਾ ਆ ਪਰਿਵਾਰ ਦਾ ਦੇਖਿਆ ਨਹੀਂ ਜਾ ਰਿਹਾ। ਤਾਂ ਬੇਹੱਦ ਹੀ ਜ਼ਿਆਦਾ ਮੰਦਭਾਗੀ ਖਬਰ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।
ਪਰਿਵਾਰਿਕ ਮੈਂਬਰਾਂ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਆਪਣੇ ਬੱਚੇ ਨੂੰ ਆਵਾਜ਼ਾਂ ਲਗਾਈਆਂ ਜਾ ਰਹੀਆਂ ਨੇ ਕਿ ਆ ਪੁੱਤ ਚਲੀਏ, ਉਹ ਤਸਵੀਰਾਂ ਵੀ ਅਸੀਂ ਤੁਹਾਡੇ ਨਾਲ ਲਗਾਤਾਰ ਸਕਰੀਨ ਤੇ ਸਾਂਝੀਆਂ ਕਰ ਰਹੇ ਹਾਂ।
ਇਹ ਮੇਰਾ ਜਾਨੂ ਆ ਸਾਡਾ ਇਹ। ਆ ਚਲੀਏ ਪੁੱਤ।
ਕੀ ਗੱਲ ਕੀ ਹੋਈ?
ਆ ਚਲੀਏ।
ਕੀ ਗੱਲ ਹੋਈ ਭਾਜੀ?
ਆ ਚਲੀਏ ਮੇਰਾ ਪੁੱਤ।
ਕੀ ਗੱਲ ਹੋਈ ਸੀ?
ਹਾਂ ਮੇਰਾ ਪੁੱਤ, ਚੱਲੀਏ ਆਪਾਂ ਘਰੇ ਪੁੱਤ ਆਪਾਂ। ਇਹ ਮੇਰਾ ਜਾਨੂ ਆ ਸਾਡਾ ਇਹ। ਆ ਚਲੀਏ ਪੁੱਤ।
ਕੀ ਗੱਲ ਕੀ ਹੋਈ?
ਆ ਚਲੀਏ।
ਕੀ ਗੱਲ ਹੋਈ ਭਾਜੀ?
ਆ ਚਲੀਏ ਮੇਰਾ ਪੁੱਤ।
ਕੀ ਗੱਲ ਹੋਈ ਸੀ?
ਹਾਂ ਮੇਰਾ ਪੁੱਤ, ਚੱਲੀਏ ਆਪਾਂ ਘਰੇ ਪੁੱਤ ਆਪਾਂ। ਇਹ ਮੇਰਾ ਜਾਨੂ ਆ ਸਾਡਾ ਇਹ। ਆ ਚਲੀਏ ਪੁੱਤ।
ਕੀ ਗੱਲ ਕੀ ਹੋਈ?
ਆ ਚਲੀਏ।
ਡਾਕਟਰ ਸਾਹਿਬ, ਸਿਵਲ ਹਸਪੀਟਲ ਜਿਹੜਾ ਇੱਕ ਕੇਸ ਆਇਆ ਛੋਟੇ ਬੱਚੇ ਦਾ, ਕੀ ਮਾਮਲਾ ਹੈਗਾ?
ਹਾਂਜੀ ਅ, ਸਾਹਿਬ ਜੀ, ਸਾਡੇ ਕੋਲ ਨਾ ਇੱਕ ਪੇਸ਼ੈਂਟ ਲੈ ਕੇ ਆਏ ਸੀ ਉਹਦੇ ਘਰ ਦੇ, ਦਿਲਜਾਨ ਸਿੰਘ, ਅੱਠ ਸਾਲ ਦਾ ਬੱਚਾ ਹੈ, ਸਨ of Ranjit Singh. ਉਹ ਉਹਨਾਂ ਦੇ ਘਰਦਿਆਂ ਦੇ ਦੱਸਣ ਦੇ ਮੁਤਾਬਿਕ ਕੋਠੇ ਤੇ ਗੁੱਡੀਆਂ ਉਡਾ ਰਿਹਾ ਸੀ ਚਾਈਨਾ ਡੋਰ ਦੇ ਨਾਲ। ਸੋ ਜਦੋਂ ਚਾਈਨਾ ਡੋਰ ਕਿਤੇ ਹਾਈ ਵੋਲਟੇਜ ਤਾਰ ਦੇ ਨਾਲ ਟੱਚ ਕੀਤੀ ਤੇ ਉਹ ਬੱਚੇ ਨੂੰ ਡੋਰ ਦੇ ਥਰੂ ਕਰੰਟ ਪੈ ਗਿਆ ਤੇ ਆਪਾਂ ਤੇ ਆਪਣੇ ਵੱਲੋਂ ਬਹੁਤ ਕੋਸ਼ਿਸ਼ ਕੀਤੀ, ਸੀ ਪੀ ਆਰ ਵਗੈਰਾ, ਐਡਰੇਨਾਲਿਨ ਸਾਰਾ ਕੁਝ ਦਿੱਤਾ, ਬਟ ਉਸ ਦੇ ਬਾਵਜੂਦ ਵੀ ਬੱਚੇ ਨੂੰ ਬਚਾਉਣ 'ਚ ਅਸਫਲ ਰਹੇ। ਇਸ ਲਈ ਅਸੀਂ ਤੇ ਸਾਰਿਆਂ ਨੂੰ ਇਹੀ ਅ, ਇਤਲਾਹ ਦਿੰਦੇ ਹਾਂ ਕਿ ਚਾਈਨਾ ਡੋਰ ਤੋਂ ਜਿੰਨਾ ਪਰਹੇਜ਼ ਕੀਤਾ ਜਾਵੇ ਉਨਾ ਹੀ ਚੰਗਾ।
ਕੀ ਨਾਮ ਤੁਹਾਡਾ ਭਾਜੀ?
ਮੈਂ ਲక్ష్ਮਣ ਸਿੰਘ ਹਾਂ ਜੀ।
ਕੀ ਗੱਲ ਕੀ ਹੋਈ ਅੱਜ ਇੱਥੇ?
ਤੇ ਤਾਰਾਂ ਉੱਤੇ ਡੋਰ ਪਈ ਆ, ਬਸ ਉਹਦੇ ਕਰਕੇ ਉਹਦੇ ਨਾਲ ਮੁੰਡਾ ਵਿਚਾਰਾ ਪੂਰਾ ਹੋ ਗਿਆ।
ਕਿੰਨੀ ਕੁ ਉਮਰ ਹੈ ਇਹਦੀ?
ਉਮਰ ਛੇ ਕੁ ਸਾਲ ਆ।
ਕੀ ਨਾਮ ਕੀ ਹੈ?
ਨਾਮ ਜਾਨੂ ਨਾਮ।
ਕਿੱਥੋਂ ਰਹਿਣ ਵਾਲੇ?
ਇਹ ਫਤਿਹ ਚੱਕ ਦੇ ਆ।